मैं वोट पाने आई है पुलिंग बूथ पर बहुत वी एक्सपीरियंस रहा मेरा वोट पाया और बाद उन्होंने सू गाइड किया कि तुम इस साइड आओ तो इधर एक अभी देखा तो बहुत ही वीडियो चीज़ है उन्होंने नेल आर्ट टैटू आर्ट टैटू वगैरह सब कुछ लगाया खान पीन का फ्री प्रोग्राम है तो बहुत वीरिया अरेजमेंट लग्या फर्स्ट टाइम लाइफ से यह चीज़ देखने को मिली है वैसे कभी भी असी जिनी वारी भी वोट पाया कभी यह चीज़ नहीं देखी है तो बहुत वी लग्या बहुत वीडियो एक्सपीरियंस रहा ਹਾਂਜੀ ਹਾਂਜੀ ਜਰੂਰ ਜਦੋਂ ਹੈ ਉਹ ਇਹ ਚੀਜ਼ ਨੂੰ ਦੇਖਣਗੇ ਤੇ ਜਿੰਨੇ ਨਹੀਂ ਵੀ ਆਣਾ ਹੋਏਗਾ ਉਹ ਵੀ ਆਏਗਾ ਖਾਸ ਕਰ ਲੇਡੀਜ਼ ਉਹ ਤੇ ਦੋੜੀਆਂ ਆਣੀਆਂ ਵੋਟ ਪਾਣ ਲਈ ਹਾਂਜੀ ਹਾਂਜੀ ਜਰੂਰ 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 ਆਣਾ ਚਾਹੀਦਾ ਹੈ ਬਹੁਤ ਵਧੀਆ ਰਿਹਾ ਜੀ ਬਹੁਤ ਵਧੀਆ ਥੈਂਕ ਯੂ ਜੀ ਕਾਰ ਸਾਰਿਆਂ ਨੂੰ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੈਂ ਨੀਲ ਆਰਟ ਕਰਵਾ ਰਹੀ ਹਾਂ ਜਸਟ ਆਫਟਰ ਮੈਂ ਆਪਣੀ ਵੋਟ ਕਾਸਟ ਕਰਨ ਦੇ ਬਾਅਦ ਸਾਨੂੰ ਗਾਈਡੈਂਸ ਮਿਲੀ ਕਿ ਇਸ ਤਰ੍ਹਾਂ ਫੈਸਟਾਂ ਦੇ ਬੂਥ ਬਣੇ ਹੋਏ ਨੇ ਜਿਹਦੇ ਵਿੱਚ ਟੈਟੂ ਕਾਰਨਰ ਹੈ मीट कॉर्नर इनफैक्ट मील्स ਦਾ ਵੀ ਅਰੇਂਜਮੈਂਟ ਹੈ ਥਿਸ ਇਜ਼ ਅ ਵੈਰੀ ਇੰਟਰਸਟਿੰਗ ਐਂਡ ਬਨੋਫਿਟਸ ਕਾਈਂਡ ਐਕਸਪੀਰੀਅੰਸ ਵੀ ਆਰ ਹੈਵਿੰਗ ਰਾਈਟ ਨਾਓ ਥੈਂਕ ਯੂ ਸੋ ਮਚ ਹਾਂਜੀ ਜ਼ਰੂਰ ਜ਼ਰੂਰ ਬਹੁਤ ਮੋਟੀਵੇਸ਼ਨਲ ਐਂਡ ਫਨ ਇਵੈਂਟ ਹੈ ਮੈਂ ਤੇ ਕਹਾਂਗੀ ਬਹੁਤ ਹੀ ਫਨ ਓਰੀਐਂਟਡ ਥੀਮ ਹੈ ਇਸ ਵਰੀ ਵਾਟਿੰਗ ਦਾ ਸਭ ਨੂੰ ਆਉਣਾ ਚਾਹੀਦਾ ਕਿਨਾ ਗਰਪਕਸਿੰਗ ਹੈ ਜੀ ਤੇ ਸਾਡੇ ਨਾਲ ਸਾਡੀ ਆਰ ਟੀਮ ਹੈ ਜੀ ਸਨੂਏ ਤੇ ਆਈਸੋਲੇਟ ਟੈਟੂ ਦਾ ਵਰਕ ਮਿਲੇ ਆਇਆ ਸੀ ਸੰਜੇ ਕੁਮਾਰ ਜੀ ਦੀ ਟੀਮ ਇਨਚਾਰਜ ਨੇ ਜੋਗਪਾਲ ਜੀ ਨੇ ਸਰਵਿਸਿੰਗ ਨੇ ਗਰੇਨਾਮ ਗੁਰਬਖਸ ਸਿੰਘ ਹੈ ਜੀ ਔਰ ਸਰੇ ਐਕਚੁਅਲੀ ਫਸਟ ਟਾਈਮ ਇਥੇ ਜਿਹੜਾ ਸੁਪਰ ਮਾਡਲ ਬੂਥ ਬਣਾਇਆ ਗਿਆ ਵਾ ਇਲੈਕਸ਼ਨ ਦੇ ਸਬੰਧ ਵਿੱਚ ਤਾਂ ਕਿ ਲੋਕਾਂ ਨੂੰ ਵੱਤਵਾਦ ਜਾਗਰੂਕ ਕੀਤਾ ਜਾ ਸਕੇ ਕਿ ਵੱਤਵਾਦ ਉਹ ਆਪਣੀ ਵੋਟ ਜਿਹੜੀ ਹੈ ਇੱਥੇ ਆ ਕੇ ਪਾ ਸਕਣ ਤਾਂ ਕਿ ਉਹ ਵੱਤਵਾਦ ਮਤਲਬ ਅਟਰੈਕਟ ਹੋ ਸਕਣ ਵੋਟਾ ਵਾਲੇ ਪਾਸੇ ਕਿਉਂਕਿ ਜਿਸ ਦਾ ਅੱਜ ਕੱਲ ਲੋਕਾਂ ਦਾ ਰੁਝਾਨ ਘਟਦਾ ਜਾ ਰਿਹਾ ਵੋਟਾ ਪਾਉਣ ਦਾ ਔਰ ਨਾਲੇ ਗਰਮੀ ਵੀ ਬਹੁਤ ਹੈ ਪਰ ਫਿਰ ਵੀ ਇਹ ਇੰਨਾ ਐਕਟੀਵਿਟੀ ਸਰਕਾਰ ਜਿਹੜੇ ਪ੍ਰੋਫੈਸ਼ਨਵਲੋਂ ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਨੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਮੈਤੇ ਸਮਝਦਾ ਕੰਮ ਹੈ ਜਿਹਦੇ ਕਰਕੇ ਕੀ ਹੈ ਕਿ ਤੁਸੀਂ ਉਧਰ ਵੀ ਜਾ ਕੇ ਦੇਖ ਸਕਦੇ ਕਿੰਨੀ ਵਧੀਆ ਵੋਟ ਪੋਲ ਹੋ ਰਹੀ ਹੈ ਹਨਾ ਔਰ ਇੱਥੇ ਵੀ ਆ ਕੇ ਦੇਖੋ ਤੁਸੀਂ ਬਹੁਤ ਸਾਰੇ ਸਟਾਲ ਲਗਾਏ ਗਏ ਨੇ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਸਟਾਲ ਲਗਾਏ ਗਏ ਨੇ ਬੁਕਸ ਦਾ ਸਟਾਲ ਹੈ ਲੱਡੂਆਂ ਦਾ ਗੋਲਗਾ ਪੈਨ ਦਾ ਸਟਾਲ ਹੈ ਟੈਟੂ ਆਰਟ ਹੈ ਨੇਲ ਆਰਟ ਹੈ ਗਾਰ ਮਤਲਬ ਤਾਂ ਕਿ ਲੋਕ ਜਿਹੜੇ ਵੱਧ ਤੋਂ ਵੱਧ ਜਾਗਰੂਕ ਹੋ ਕੇ ਆਉਣ ਤੇ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰਨ ਸਰ ਬਜ਼ੁਰਗਾਂ ਔਰ ਹੈਂਡੀਕੈਪ ਦੇ ਲਈ ਪ੍ਰਸ਼ਾਸਨ ਵੱਲੋਂ ਇੱਥੇ ਵੀਲ ਚੇਅਰਸ ਲਗਾਈਆਂ ਗਈਆਂ ਨੇ ਜਿੱਤੇ ਮਤਲਬ ਵੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਉਹਨਾਂ ਦੇ ਲਈ ਵੱਖਰੀ ਜਿਹੜੀ ਲਾਈਨਸ ਬਣੀਆਂ ਨੇ ਉਹਨਾਂ ਦੇ ਲਈ ਸਿਕਿਉਰਿਟੀਜ਼ ਵੱਖਰੀਆਂ ਨੇ ਦਿੱਤੀਆਂ ਗਈਆਂ ਔਰ ਉਹਨਾਂ ਦੇ ਵੱਖਰੀਆਂ ਲਾਈਨਸ ਵੀ ਅਪਲਾਈ ਕੀਤੀਆਂ ਗਈਆਂ ਨੇ ਤਾਂ ਕਿ ਜਿਹੜੇ ਉਹ ਆਪਣੀ ਉਹਨਾਂ ਨੂੰ ਵੇਟ ਨਾ ਕਰਨੀ ਪਵੇ ਔਰ ਆਂਦੇ ਹੀ ਉਹਨਾਂ ਦੀ ਪਹਿਲੇ ਵੋਟ ਜਿਹੜੀ ਆ ਕਾਸਟ ਹੋ ਸਕੇ ਸਰ ਬਹੁਤ ਵਧੀਆ ਜੀ ਅਸੀਂ ਇੱਥੇ ਤਸਵੀਰ ਦੇ ਬੈਠੇ ਆ ਤੇ ਬਹੁਤ ਵਧੀਆ ਮਤਲਬ ਸਾਨੂੰ ਪੇਜ ਵੀ ਬਹੁਤ ਕਰਕੇ ਗਏ ਨੇ ਕਿ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਵਧੀਆ ਏ ਇੱਕ ਸ਼ਲਾਗਾ ਜੋ ਕੰਮ ਹੈ ਜੀ ਮੈਂ ਸੋਨਮ ਇਥੋਂ ਦੀ ਅਸਿਸਟੈਂਟ ਕਮਿਸ਼ਨਰ ਅੰਡਰ ਟ੍ਰੇਨਿੰਗ ਤੇ ਜਿਵੇਂ ਤੁਹਾਨੂੰ ਪਤਾ ਹੋਵੇਗਾ ਕਿ ਸੁਪਰ ਮਾਡਲ ਪੂਲਿੰਗ ਉੱਤ ਬਣਵਾਇਆ ਗਿਆ 190 191 ਤੇ 192 ਬੂਥ ਨੰਬਰ ਇਥੇ ਵੋਟ ਕਾਸ ਹੋ ਰੀਆਂ ਨੇ ਤੇ ਇਹਦਾ ਮੇਨ ਮਕਸਦ ਇਹ ਏ ਕਿ ਆਪਾਂ ਵੋਟਰਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਵੋਟ ਪਾਣ ਆਣ ਤੁਹਾਨੂੰ ਪਤਾ ਏ ਕਿ ਅਰਬਨ ਏਰੀਆ ਚਰਬਨ ਐਪੀਥੀ ਦੇ ਚੱਲਦੇ ਵੋਟਰ ਟੈਰੋਟ ਰੂਰਲ ਏਰੀਆਸ ਫੇਰ ਵੀ ਲੋਕ ਜਾਣਦੇ ਨੇ ਵੋਟਰ ਵੋਟਾਂ ਪਾਣ ਤਾਂ ਉਹਨਾਂ ਲੋਕਾਂ ਨੂੰ ਆਪਾਂ ਬਲੈਂਡ ਲਈ ਆਪਾਂ ਲਗ ਲਗ ਤਰ੍ਹਾਂ ਦੇ ਇੱਥੇ ਸਟਾਲਸ ਲਗਾਈਆਂ ਨੇ ਤੁਸੀਂ ਦੋ ਦੇਖ ਸਕਦੇ ਹੋ ਕਿ ਆਪਾਂ ਵੈਲਕਮ ਡ੍ਰਿੰਕਸ ਪ੍ਰੋਵਾਈਡ ਕਰ ਰਹੇ ਹਾਂ ਗਰਮੀ ਬਹੁਤ ਹੈ ਤਾਂ ਲੋਕ ਆਣਾ ਚਾਹੁੰਦੇ ਤਾਂ ਗਰਮੀ ਨੂੰ ਉਹ ਕਰਨ ਲਈ ਇੱਥੇ ਪਾਣੀ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਡ੍ਰਿੰਕਸ ਪ੍ਰਬੰਧਿਤ ਹੋਇਆ ਖਾਣ ਪੀਣ ਲਈ ਆਪਾਂ ਅੰਦਰ ਬਹੁਤ ਸਾਰੇ ਸਟਾਲ ਲਗਾਈਆਂ ਹੋਈਆਂ ਨੇ ਫੀਮੇਲ ਵੋਟਰਸ ਨੂੰ ਅਗਰ ਇਨਕਰੀਜ ਕਰਨ ਲਈ ਅਸੀਂ ਦੇਲ ਪਿੰਡ ਦੇ ਇਥੇ ਸਟਾਲ ਲਗਾਈ ਹੈ ਉੱਥੇ ਉਹ ਨਿਲਪਿੰਡ ਕਰਵਾ ਰਹੇ ਨੇ ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ ਇਹ ਦ ਵੋਟ uh, VOTING ਰਾਈਟ ਹੈ ਉਹ ਆਪਾਂ ਕਰੀਏ ਤਾਂ ਆਪ ਇਹਦੇ ਲਈ ਲੋਕਾਂ ਨੂੰ ਇਨਕਰੇਜ ਕਰ ਰਹੇ ਆ ਕਿ ਆਓ ਅਸੀਂ ਖੁਸ਼ਕੁਲੀ ਇਸ ਵਾਰੀ 70 ਨਹੀਂ ਇਥੇ 80 ਵੀ ਕ੍ਰੋਸ ਹੋਏਗਾ ਤੇ ਇਹਦੇ ਚ ਇਨਕਰੇਜ ਕਰਕੇ ਬਾਕੀ ਲੋਕ ਵੀ ਵੋਟ ਪਾਣ ਤੇ ਆਪਣੀ ਡੈਮੋਕ੍ਰੇਸੀ ਜਿਹੜਾ ਆਪਣਾ ਰਾਈਟ ਹੈ ਆਪਾਂਦਰੂ ਨੇ ਤੁਸੀਂ ਕਰਦੇ ਹਰ ਜਗ੍ਹਾ ਦਿੱਤੀ ਹੈ ਜਾਂ ਖਾਸ ਕਰਕੇ ਇਸ ਜਗ੍ਹਾ ਦੇ ਉੱਤੇ ਪੂਰੇ ਹੰਦਮਨਸਰ ਚ ਇੱਕ ਸੁਪਰ ਮਾਡਲ ਬੂਥ ਬਣਿਆ ਜੋ ਕਿ ਇੱਥੇ ਹੈ ਬਾਕੀ ਹਰ ਹਲਕੇ ਚ 10-10 ਮਾਡਲ ਬੂਥ ਹੀ ਬਣਾਏ ਗਏ ਨੇ ਜੋ ਕਿ ਐਨਐਕਸਟੈਂਟ ਨਹੀਂ ਬਟ ਸਟਿਲ ਕੀ ਲੋਕਾਂ ਨੂੰ ਐਨਕਰਾਜ ਕਰ ਪਾਈਏ ਉਹਨਾਂ ਨੂੰ ਬੁਲਾ ਪਾਈਏ ਉਹਨਾਂ ਲਈ ਆਪਾਂ 10-10 ਬਣਵਾਏ ਨੇ ਆਪਾਂ ਪਿੰਕ ਬੂਥ ਵੀ ਬਣਵਾਏ ਨੇ ਜਿਹੜੇ ਕਿ ਵਿਮਨ ਰਨ ਨੇ ਪੀਡਬਲੂਡੀ ਬੂਥ ਬਣਵਾਏ ਨੇ ਜਿਹੜੇ ਕਿ ਪੀਡਬਲੂਡੀ ਰਨ ਨੇ ਤਾਂ ਕਿ ਲੋਕਾਂ ਨੂੰ ਜਾਗਰੂਕਤ ਹੋਵੇ ਉਹਨਾਂ ਦੇ ਬਾਰੇ ਵਿੱਚ ਵੀ ਤਾਂ ਕਿ ਉਹਨਾਂ ਨੂੰ ਆਪਾਂ ਸੋਸਾਇਟੀ ਚ ਐਸ ਅ ਹੋਲ ਇੰਟੀਗ੍ਰੇਟ ਬੂਥ ਬਣਾਇਆ ਗਿਆ ਜਿਹਦੇ ਵਿੱਚ ਆਪਾਂ ਸਿਰਫ ਯੂਥ ਨੂੰ ਰੱਖਿਆ ਹੈ ਕਿ ਉਹ ਹੀ ਰਨ ਕਰਨਗੇ ਅਲੱਗ-ਅਲੱਗ ਤਰੀਕੇ ਨਾਲ ਪ੍ਰਸ਼ਾਸਨ ਸਿਰਫ ਇਹ ਚਾਹੁੰਦਾ ਹੈ ਕਿ ਆਪਾਂ ਲੋਕਾਂ ਨੂੰ ਕਹੀਏ ਕਿ ਉਹ ਵੋਟ ਪਾਣ ਆਪਾਂ ਮੈਮ ਕਿਹਾ ਸੀ ਜਿੰਨਾ ਲਗਾਇਆ ਜਾ ਰਿਹਾ ਹੈ ਕਿ 50% ਤੋਂ ਵੱਧ ਵੋਟ ਨਹੀਂ ਹੋ ਸਕਦੀ ਕਿ ਉਸ ਤਰੀਕੇ ਨਾਲ ਕਰ ਵੀ ਲੱਗਦੀ ਹੈ ਇਤਨਾ ਨਹੀਂ ਲੱਗਦਾ ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਹਰੀ ਦੇਖ ਕੇ ਲੋਕ ਬੱਤਵਾਤ ਹਾਂਜੀ ਬਿਲਕੁਲ ਜੀ ਉਹੀ ਪਰਪਸ ਲਈ ਤਾਂ ਸੀ ਇਹ ਇਦਾਂ ਦੇ ਬੂਥ ਬਣਵਾਏ ਨੇ ਇਲੈਕਸ਼ਨ ਦੇ ਬਾਕੀ ਵੀ ਇਹਨੇ ਕੰਮ ਹੁੰਦੇ ਨੇ ਉਹਨਾਂ ਦੇ ਵਿੱਚ ਇਹ ਵੀ ਇੰਟੀਗ੍ਰੇਟ ਕਰਨ ਦਾ ਪਰਪਸ ਹੀ ਇਹ ਹੈ ਕਿ ਆਪਾਂ ਲੋਕਾਂ ਨੂੰ ਇਨਕਰੇਜ ਕਰੀਏ ਕਿ ਵੋਟ ਪਾਣਾਂ ਰੱਖਿਆ ਤਾਂ ਹੋਪਫੁਲੀ ਏਟਲੀਸ ਇਹ ਜੀ ਮੂਥਾ ਦਿੱਤਾ ਵਧੇਗਾ ਤੇ ਇਹਨਾਂ ਤੋਂ ਇਨਕਰੇਜ ਹੋ ਕੇ ਆਉਣ ਵਾਲੇ ਸਾਲਾਂ ਚ ਲੋਕ ਹੋਰ ਵੋਟ ਪਾਣ ਹੈਂਡੀਕੇਪ ਜਾਂ ਬਜ਼ੁਰਗ ਜਿਹੜੇ ਆਦੇ ਉਹਨਾਂ ਵਾਸਤੇ ਕੀ ਪ੍ਰਬੰਧ ਹੈ ਹਾਂਜੀ ਜਿਵੇਂ ਤੁਹਾਨੂੰ ਪਤਾ ਹੈ ਕਿ 80 ਪਲੱਸ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਆਪਾਂ ਘਰ ਵੋਟ ਪਾਣ ਦਾ ਵੀ ਆਪਸ਼ਨ ਦਿੰਨੇ ਆ ਪਰ ਆਪਾਂ ਇਨਕਰੇਜ ਕਰਦੇ ਆ ਕਿ ਵੋਟ ਪਾਣ ਆਣ ਆਹ ਜੀ 85 ਪਲਸ ਸਾਡੇ ਇੱਥੇ 12 ਬਜ਼ੁਰਗ ਨੇ ਉਹਨਾਂ ਨੂੰ ਅਸੀਂ ਪਹਿਲਾਂ ਹੀ ਜਾ ਕੇ ਮਿਲ ਕੇ ਇਨਵਾਈਟ ਕਰਕੇ ਆਏ ਉਹ ਜੇ ਵੋਟ ਪਾਣ ਆ ਰਹੇ ਨੇ ਆਪਣੇ ਘਰ ਦੀ ਸਹੂਲਤ ਨੂੰ ਛੱਡ ਕੇ ਉਹਨਾਂ ਨੂੰ ਆਪਾਂ ਪੇ ਖੁਦ ਕਰਵਾ ਰਹੇ ਆਂ ਤੇ ਬਾਜੂ ਇੱਥੇ ਆ ਰਹੇ ਨੇ ਉਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ ਉਹਨਾਂ ਲਈ ਵੀਲ ਚੇਅਰ ਦਾ ਪ੍ਰਬੰਧ ਹੈ ਉਹਨਾਂ ਨੂੰ ਆਪਰੇਟ ਕਰਾਇਆ ਜਾਂਦਾ ਹੈ ਤਾਂ ਬੇਸਿਕਲੀ ਉਹ ਆ ਕੇ ਉਹਨਾਂ ਨੂੰ ਕੰਫਰਟੇਬਲ ਲੱਗੇ ਇੱਥੇ ਅਸੀਂ ਕੋਸ਼ਿਸ਼ ਕਰ ਰਹੇ ਆਂ ਈਵਨ ਪੀ ਡਬਲਯੂ ਡੀ ਵੋਟਰਸ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ ਤੇ ਜਿਹੜੇ ਫਸਟ ਟਾਈਮ ਵੋਟਰਸ ਵੀ ਆ ਰਹੇ ਨੇ ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਵੀ ਦੇ ਰਹੇ ਆਂ ਉਹ ਹਰ ਵਰਗ ਦੇ ਲੋਕ ਇੱਥੇ ਆਣ ਤੇ ਵੋਟ ਦੇਣ ਚ ਉਹਨਾਂ ਨੂੰ ਇੱਕ ਐਕਸਾਈਟਮੈਂਟ ਵੀ ਹੋਵੇ ਕਿੰਨੀ ਮਿੰਟ ਦਾ ਟਾਈਮ ਰਹੇਗਾ ਵੋਟ ਨੂੰ ਵੋਟ ਦਾ ਟਾਈਮ 6 ਵਜੇ ਤੱਕ ਦਾ ਹੈ 6 ਵਜੇ ਤੱਕ ਜਿਹੜੇ ਵੀ ਆਣਗੇ ਉਹਨਾਂ ਨੂੰ ਵੋਟ ਦੇ ਸਕਦੇ ਨੇ ਵੈਸੇ ਸਵੇਰ ਤੋਂ ਟਰਨ ਆਊਟ ਕਾਫੀ ਅੱਛਾ ਚੱਲ ਰਿਹਾ ਹੈ ਸਵੇਰ ਤੋਂ ਟਰਨਆਊਟ ਚੱਲ ਹੀ ਰਿਹਾ ਹੈ ਅੱਛਾ ਤਾਂ ਹੌਪਫੁਲੀ ਫਰਸਟ ਹਾਫ ਚ ਕਾਫੀ ਬੂਟਾ ਪੈਣ ਗਏ ਆਂ ਬਾਕੀ ਸ਼ਾਮੀ ਪੈਣ ਗੀਆਂ ਲੋਕਾਂ ਨੂੰ ਕਿੰਨਾ ਗੱਲ ਘਰਾਂ ਮਿਲ ਰਿਹਾ ਆ ਕਿਉਂਕਿ ਗਰਮੀ ਆ ਹਾਂਜੀ ਜਿਵੇਂ ਤੁਹਾਨੂੰ ਪਤਾ ਜੀ ਜੀ ਜਿਵੇਂ ਗਰਮੀ ਇੰਨੀ ਵੱਧ ਰਹੀ ਹੈ ਇੱਥੇ ਨਹੀਂ ਇਹ 올 ਅਕ੍ਰੋਸ ਦ ਵਰਲਡ ਇਸ਼ੂ ਹੈ ਤਾਂ ਆਪਾਂ ਨੂੰ ਪੌਦੇ ਲਾਉਣ ਦੀ ਬਹੁਤ ਜ਼ਰੂਰਤ ਹੈ ਇਹਦੇ ਜਾਗਰੂਕਤਾ ਫੈਲਾਉਣ ਲਈ ਵੀ ਆਪਾਂ ਇੱਥੇ ਪੌਦੇ ਜਾਂਦੇ ਹੋਏ ਇੱਕ ਫ੍ਰੀ ਪੌਦਾ ਹਰ ਬੰਦੇ ਨੂੰ ਦੇ ਰਹੇ ਆ ਤਾਂ ਕਿ ਉਹ ਜਾਣ ਆਪਣੇ ਘਰ ਉਹ ਪੌਦਾ ਲਗਾਉਣ ਜੀ ਤੱਕ ਪੋਜ਼ਿਟਿਵ ਮੈਸੇਜ ਹੀ ਜਾਵੇ ਸੋਸਾਇਟੀ ਵਿੱਚ ਕਿ ਆਪਾਂ ਵਾਤਾਵਰਣ ਨੂੰ